ਬੜਾ ਸੁੰਦਰ ਪ੍ਰਮਾਣ ਦਿੰਦੇ ਨੇ, ਕਹਿਣ ਲੱਗੇ ਬੇਸਵਾ ਕੇ ਸਿੰਗਾਰ ਬੇਵਿਚਾਰ ਕੋ ਨਾ ਪਾਰਾਵਾਰ। ਭਾਈ ਗੁਰਦਾਸ ਸਾਹਿਬ ਕਹਿੰਦੇ ਬਈ ਬਾਹਰ ਦਾ ਤਨ ਸ਼ਿੰਗਾਰਨਾ, ਤਨ ਤੇ ਲਿਬਾਸ ਪਹਿਨ ਲੈਣਾ, ਤਨ ਦੀ ਸੁੰਦਰਤਾਈ ਬਣਾ ਲੈਣੀ, ਇਹ ਕੋਈ ਇੰਨੀ ਜ਼ਿਆਦਾਤਰ ਤੇ ਮਾਇਨੇ ਨਹੀਂ ਰੱਖਦੀ। ਕਿਉਂ? ਕਹਿੰਦੇ ਤਨ ਦੇ ਉੱਪਰ ਵਸਤਰਾਂ ਨੂੰ ਪਹਿਨਿਆ ਸਜਾਇਆ ਇੱਕ ਸੁਹਾਗਵਤੀ ਬੀਬੀ ਨੇ, ਉਹ ਸੁਹਾਗਣ ਕਹਿਲਾਈ, ਉਹ ਮਾਲਕ ਵਾਲੀ ਕਹਿਲਾਈ। ਤੇ ਇੱਕ ਪਾਸੇ ਉਦੋਂ ਵੀ ਅੱਛੇ ਬਸਤਰ, ਉਦੋਂ ਵੀ ਸੁੰਦਰ ਗਹਿਣੇ, ਉਦੋਂ ਵੀ ਮਹਿੰਗੇ ਮੁੱਲ ਦੇ ਕੱਪੜੇ ਤਨ ਤੇ ਸਜਾਏ ਨੇ, ਜਿਹਨੂੰ ਅਸੀਂ ਵੇਸ਼ਵਾ ਕਹਿੰਦੇ ਹਾਂ। ਭਾਈ ਗੁਰਦਾਸ ਸਾਹਿਬ ਕਹਿੰਦੇ ਉਹਨੇ ਤਨ ਤੇ ਸ਼ਿੰਗਾਰ ਕੀਤਾ ਹੈ ਮੰਦ ਕਰਮਾਂ ਦੇ ਲਈ, ਵਾਸ਼ਨਾਵਾਂ ਦੀ ਭਟਕਾਉਣ ਦੇ ਲਈ। ਭਾਈ ਸਾਹਿਬ ਕਹਿੰਦੇ ਉਹਦਾ ਕੋਈ ਪਾਰਾਵਾਰੀ ਨਹੀਂ ਹੈ ਵੀ ਕੀ ਕਿਤੇ ਇਸ ਪਾਸੇ ਤੋਂ ਮਾੜੇ ਪਾਸੇ ਤੋਂ ਇੱਧਰ ਨੂੰ ਮੁੜ ਪਏਗੀ। ਭਾਈ ਸਾਹਿਬ ਕਹਿੰਦੇ ਬਿਨ ਪ੍ਰਤਾਰ ਨਾਰ ਕਾਕੀ ਕੈ ਬੁਲਾਈਐ। ਭਾਈ ਗੁਰਦਾਸ ਸਾਹਿਬ ਕਹਿੰਦੇ ਜਦੋਂ ਇੱਕ ਮਾਲਕ ਦੇ ਨਾਲ ਨਹੀਂ ਜੁੜੀ, ਇੱਕ ਮਾਲਕ ਦੀ ਹੋ ਕੇ ਨਹੀਂ ਚੱਲੀ, ਇੱਕ ਮਾਲਕ ਤੇ ਭਰੋਸਾ ਨਹੀਂ ਰੱਖਿਆ, ਉਹਨੂੰ ਕਿਸ ਦੀ ਪਤਨੀ ਕਹਿ ਕੇ ਬੁਲਾਈਏ ਵੀ ਇਹ ਕਿਹਦੀ ਪਤਨੀ ਆ। ਭਾਈ ਗੁਰਦਾਸ ਸਾਹਿਬ ਸਾਨੂੰ ਸਮਝਾਉਂਦੇ ਇਸੇ ਤਰ੍ਹਾਂ ਜਿਵੇਂ ਬਾਹਰ ਦਾ ਤਨ ਢੱਕਣ ਵਾਸਤੇ ਤਨ ਦੇ ਉੱਪਰ ਵਸਤਰ ਨੂੰ ਗੁਰਮੁਖਾਂ ਨੇ ਵੀ ਪਹਿਨਿਆ ਹੈ, ਉਹਨਾਂ ਤਨ ਨੂੰ ਢੱਕਣ ਵਾਸਤੇ ਪਹਿਨਿਆ, ਪਰ ਉਹਨਾਂ ਦਾ ਨਿਗੁਣਾ ਜਿਹਾ ਪਹਿਨਿਆ ਹੋਇਆ ਕੱਪੜਾ ਵੀ ਜੇ ਮਾਲਕ ਨਾਲ ਜੁੜੇ ਨੇ ਤੇ ਉਸ ਦੀ ਸ਼ੋਭਾ ਬਣ ਜਾਂਦੀ ਹੈ। ਕੱਪੜੇ ਦੀ ਸ਼ੋਭਾ ਵੀ, ਤਨ ਦੀ ਸ਼ੋਭਾ ਵੀ। ਜੇ ਕਿਤੇ ਮਾਲਕ ਨੂੰ ਪ੍ਰਸੰਨ ਨਹੀਂ ਕੀਤਾ, ਵਾਹਿਗੁਰੂ ਨਾਲ ਸੰਬੰਧ ਨਹੀਂ ਜੁੜਿਆ, ਵਾਹਿਗੁਰੂ ਚਿੱਤ ਵਿੱਚ ਨਹੀਂ ਵਸਿਆ, ਆਪਣੇ ਵਾਹਿਗੁਰੂ ਇੱਕ ਪਰਮਾਤਮਾ ਤੋਂ ਭਰੋਸਾ ਉੱਠ ਗਿਆ ਹੈ, ਉਹ ਵੇਸ਼ਵਾ ਦੀ ਤਰ੍ਹਾਂ ਥਾਂ ਥਾਂ ਤੇ ਜਾਣ ਲੱਗ ਪਿਆ ਹੈ, ਥਾਂ ਥਾਂ ਤੇ ਭਟਕਣ ਲੱਗ ਪਿਆ ਹੈ ਵੇਸ਼ਵਾ ਦੀ ਤਰ੍ਹਾਂ, ਔਰ ਜਗ੍ਹਾ ਜਗ੍ਹਾ ਤੇ ਹਰ ਇੱਕ ਨੂੰ ਆਪਣਾ ਮਾਲਕ ਸਮਝਣ ਲੱਗ ਪਿਆ ਹੈ ਕਿ ਇਹੀ ਮੇਰਾ ਮਾਲਕ ਹੈ।
ਭਾਈ ਗੁਰਦਾਸ ਸਾਹਿਬ ਕਹਿੰਦੇ ਫਿਰ ਉਹਦਾ ਕੀਤਾ ਹੋਇਆ ਸ਼ਿੰਗਾਰ ਵਿਅਰਥ, ਬਾਹਰ ਦਾ ਪਹਿਨਿਆ ਕੱਪੜਾ ਵਿਅਰਥ ਏ। ਉਹ ਬੇਸ਼ੱਕ ਦਿਖਾਵਾ ਲਿਬਾਸ ਉਦੋਂ ਸੁੰਦਰ ਪਹਿਨ ਲਵੇ, ਗੁਰਸਿੱਖਾਂ ਨੂੰ, ਗੁਰਮੁਖਾਂ ਨੂੰ, ਸਾਧੂਆਂ ਨੂੰ, ਬੰਦਗੀ ਵਾਲਿਆਂ ਨਾਲੋਂ ਕੱਪੜੇ ਸੁੰਦਰ ਪਹਿਨ ਲਵੇ, ਕਹਿਣ ਲੱਗੇ ਉਹਦੀ ਹਾਲਤ ਉਹ ਵੇਸ਼ਵਾ ਵਰਗੀ ਏ ਜਿਹੜੀ ਥਾਂ ਥਾਂ ਤੇ ਭਟਕਦੀ ਏ। ਉਹਦਾ ਵੀ ਭਰੋਸਾ ਇੱਕ ਮਾਲਕ ਤੇ ਨਹੀਂ, ਇੱਕ ਖਾਵੰਦ ਤੇ ਨਹੀਂ, ਇੱਕ ਪਤੀ ਤੇ ਨਹੀਂ, ਤੇ ਉਹਦਾ ਵੀ ਭਰੋਸਾ ਪਖੰਡੀ ਦਾ ਇੱਕ ਪਰਮਾਤਮਾ ਤੇ ਨਹੀਂ, ਉਹ ਵੀ ਥਾਂ ਥਾਂ ਤੇ ਭਟਕਦਾ, ਉਹ ਵੀ ਥਾਂ ਥਾਂ ਤੇ ਭਟਕਦੀ ਏ, ਦੋਨੇ ਬਰਾਬਰ ਨੇ। ਬਿਨ ਭਰਤਾਰ ਨਰ ਕਾ ਕੀ ਕੈ ਬੁਲਾਈਏ, ਕਹਿੰਦੇ ਜਿਵੇਂ ਇੱਕ ਮਾਲਕ ਤੋਂ ਬਗੈਰ, ਇੱਕ ਪਤੀ ਤੋਂ ਬਗੈਰ ਕੌਣ ਕਹੇਗਾ ਫੁਲਾਨੇ ਦੀ ਪਤਨੀ ਹੈ? ਵੇਸ਼ਵਾ ਨੂੰ ਕੋਈ ਨਹੀਂ ਕਹੇਗਾ। ਕਹਿੰਦੇ ਇੱਕ ਗੁਰੂ ਨਾਲ ਜੁੜੇ ਤੋਂ ਬਗੈਰ, ਇੱਕ ਗੁਰੂ ਨੂੰ ਪ੍ਰਸੰਨ ਕੀਤੇ ਤੋਂ ਬਗੈਰ, ਇੱਕ ਪਰਮਾਤਮਾ ਦਾ ਆਰਾਧਨ ਕੀਤੇ ਤੋਂ ਬਗੈਰ, ਇੱਕ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੋਏ ਤੋਂ ਬਗੈਰ ਕੌਣ ਕਹੇਗਾ ਇਸ ਗੁਰੂ ਦਾ ਸਿੱਖ ਏ? ਕੋਈ ਨਹੀਂ ਕਹੇਗਾ। ਜਗ੍ਹਾ ਜਗ੍ਹਾ ਤੇ ਭਟਕਣ ਵਾਲੇ ਨੇ। ਵਿਦਵਾਨ ਸੱਜਣਾ ਨੇ ਬੜੇ ਸੁੰਦਰ ਬਚਨ ਲਿਖੇ ਭਟਕਣ ਤੋਂ। ਕੋਈ ਸੈਲਾਨੀ ਮਹਾਤਮਾ ਬਗੀਚੇ ਦੇ ਵਿੱਚ ਤੁਰਿਆ ਫਿਰੇ, ਫੁੱਲਾਂ ਦੇ ਵਿੱਚ ਸੈਰ ਕਰਦਾ ਹੈ। ਉਹਨੇ ਕੀ ਦੇਖਿਆ, ਭੌਰਾ ਆਇਆ, ਕਾਲੇ ਰੰਗ ਦਾ ਭੌਰਾ। ਉਹ ਕਦੇ ਇਸ ਫੁੱਲ ਤੇ ਬੈਠਦਾ ਹੈ, ਇਹਦਾ ਰਸ ਲੈ ਲਿਆ, ਇੱਥੋਂ ਉਡਾਰੀ ਮਾਰੀ, ਦੂਜੇ ਤੇ ਬੈਠਦਾ, ਤੀਜੇ ਤੇ ਬੈਠਦਾ, ਚੌਥੇ ਤੇ ਬੈਠਦਾ, ਗਿਣਤੀ ਵੱਧਦੀ ਗਈ, ਵੱਧਦੀ ਗਈ। ਚੰਬੇਲੀ ਦਾ ਫੁੱਲ ਬੜਾ ਖਿੜਿਆ ਹੈ, ਬੜਾ ਸੁੰਦਰ ਏ, ਬੜੀ ਸੁਗੰਧੀ ਏ, ਬੜੀ ਮੁਕਰੰਦੀ ਏ, ਪਰ ਉਹਦੇ ਉੱਪਰ ਭੌਰਾ ਬੈਠਿਆ ਨਹੀਂ। ਬੜਾ ਸੋਹਣਾ ਲੱਗੇ ਦੇਖਣ ਪੰਖੜੀਆਂ ਉਹਦੀਆਂ। ਉਹ ਸੈਲਾਨੀ ਮਹਾਤਮਾ ਮਹਾਂਪੁਰਸ਼ ਉਹਦੇ ਕੋਲ ਆ ਕੇ ਬੈਠ ਗਿਆ। ਪੌਦਿਆਂ ਨਾਲ, ਫਲਾਂ ਨਾਲ, ਫੁੱਲਾਂ ਨਾਲ ਜਾਂ ਤਾਂ ਆਤਮਦਰਸ਼ੀ ਗੱਲਾਂ ਕਰਦਾ ਹੈ ਤੇ ਜਾਂ ਫਿਰ ਕੋਈ ਕਵੀ ਅੰਦਰੋਂ ਕਵਿਤਾ ਦੇ ਦੁਆਰਾ ਉਹਦੇ ਨਾਲ ਗੱਲਾਂ ਕਰਦਾ ਹੈ। ਆਮ ਮਨੁੱਖ ਦੇ ਵੱਸ ਦੀ ਗੱਲ ਨਹੀਂ, ਉਹ ਤਾਂ ਕਹੇਗਾ ਕਿਹੜਾ ਕੋਈ ਪੌਦਾ ਬੋਲਦਾ ਹੈ, ਕਿਹੜਾ ਗੱਲਾਂ ਕਰਦਾ, ਪਰ ਉਹ ਸਵਾਲ ਜਵਾਬ ਕਰਦੇ ਨੇ।
ਕਹਿੰਦੇ ਉਹ ਆਤਮਦਰਸ਼ੀ ਉਸ ਫੁੱਲ ਦੇ ਕੋਲ ਆ ਕੇ ਬੈਠ ਗਿਆ। ਚੰਬੇਲੀ ਦੇ ਫੁੱਲ ਦੇ ਕੋਲ ਬੈਠ ਕੇ ਕਹਿਣ ਲੱਗਾ, ਕਹਿੰਦਾ ਚੰਪਾ ਤੁਝ ਮੈਂ ਤੀਨ ਗੁਣ, ਔਰ ਹੇ ਚਮੇਲੀ ਦੇ ਫੁੱਲ ਤੇਰੇ ਵਿੱਚ ਤਿੰਨ ਗੁਣ ਨੇ, ਰੂਪ ਰੰਗ ਅਰ ਬਾਸ, ਇਹ ਕਿਆ ਅਵਗੁਣ ਭਇਓ ਭੰਵਰ ਨਾ ਬੈਠੇ ਪਾਸ। ਕਹਿੰਦੇ ਤੇਰੇ ਕੋਲ ਸੁੰਦਰਤਾ ਵੀ ਹੈ, ਮੁਕਰੰਦੀ ਵੀ ਹੈ, ਤੇਰੇ ਅੰਦਰ ਰਸ ਵੀ ਹੈ, ਸੁਗੰਧੀ ਵੀ ਹੈ, ਪਰ ਇਹ ਕੀ ਗੱਲ ਬਣ ਗਈ, ਭੌਰਾ ਜਗ੍ਹਾ ਜਗ੍ਹਾ ਤੇ ਫੁੱਲਾਂ ਫੁੱਲਾਂ ਤੇ ਫਿਰਦਾ ਹੈ, ਤੇਰੇ ਕੋਲ ਕਿਉਂ ਨਹੀਂ ਆ ਕੇ ਬੈਠਾ? ਤੇ ਭੌਰਾ ਤਾਂ ਸੁਗੰਧੀ ਦਾ ਭੁੱਖਾ ਹੈ, ਮੁਕਰੰਦੀ ਦਾ ਪੁਜਾਰੀ, ਤੇਰੇ ਕੋਲ ਕਿਉਂ ਨਹੀਂ ਆਇਆ? ਤੇਰੇ 'ਚ ਐਸਾ ਕਿਹੜਾ ਅਵਗਣ ਹੋ ਗਿਆ ਹੈ ਕਿ ਭੌਰਾ ਛੱਡ ਕੇ ਅੱਗੇ ਚਲਾ ਗਿਆ? ਉਸ ਕਵੀ ਨੇ ਫੁੱਲ ਵੱਲੋਂ ਜਵਾਬ ਲਿਖਿਆ। ਫਿਰ ਉਹ ਕਹਿਣ ਲੱਗੀ, ਰਸੀਆ ਮੁਝ ਮੈਂ ਤੀਨ ਗੁਣ। ਰਸੀਆ ਕਿਆ ਨਾਮ ਦਾ ਰਸ ਮਾਣਨ ਵਾਲਾ ਤੇ ਉਹਦੇ ਰਸ ਨੂੰ ਪਹਿਚਾਨਣ ਵਾਲਾ, ਜਿਹਦੇ ਆਪਣੇ ਕੋਲ ਰਸ ਨਹੀਂ, ਗੁਰੂ ਵਾਲਾ ਉਹ ਬੇਸ਼ੱਕ ਥੋੜਾ ਹੈ, ਬੇਸ਼ੱਕ ਉਹ ਬਹੁਤ ਹੈ, ਉਹ ਦੂਜੇ ਦੇ ਰਸ ਨੂੰ ਨਹੀਂ ਪਹਿਚਾਨ ਸਕੇਗਾ। ਉਹ ਖਾਲੀ ਭਾਂਡਾ ਕਿਸੇ ਦੇ ਅੰਦਰ ਦੀ ਵਸਤੂ ਦਾ ਅੰਦਾਜ਼ਾ ਨਹੀਂ ਲਾ ਸਕੇਗਾ। ਅਗਰ ਅੰਦਰ ਕੋਈ ਚੰਗਾੜੀ ਹੈ, ਅੰਦਰ ਕੋਈ ਥੋੜੀ ਬਹੁਤੀ ਬਖਸ਼ਿਸ਼ ਹੈ, ਉਹਨੂੰ ਪਤਾ ਲੱਗ ਜਾਏਗਾ ਇਹਦੇ ਕੋਲ ਸਕੂਨ ਹੈ, ਇਹਦੇ ਕੋਲ ਆਨੰਦ ਹੈ, ਇਹਦੇ ਕੋਲ ਖੇੜਾ ਹੈ। ਨਹੀਂ ਤੇ ਮੇਰੇ ਵਰਗੇ ਨੂੰ ਕੀ ਖਾਕ ਪਤਾ ਲੱਗਣਾ ਹੈ। ਔਰ ਕਹਿੰਦੇ ਉਸ ਨਾਮ ਰਸੀਏ ਨੇ ਉਹਦੇ ਰਸ ਨੂੰ ਪਹਿਚਾਨਿਆ ਕਵੀ ਨੇ, ਮਹਾਤਮਾ ਨੇ, ਤੇ ਫੁੱਲ ਨੇ ਜਵਾਬ ਦਿੱਤਾ ਹੈ, ਰਸੀਆ ਮੁਝ ਮੈਂ ਤੀਨ ਗੁਣ, ਰੂਪ ਰੰਗ ਅਰ ਬਾਸ, ਜਗ੍ਹਾ ਜਗ੍ਹਾ ਕੇ ਮੀਤ ਕੋ ਕੌਣ ਬਠਾਲੇ ਪਾਸ। ਕਹਿੰਦੀ ਇਹ ਤਾਂ ਜਗ੍ਹਾ ਜਗ੍ਹਾ ਤੇ ਭਟਕਣ ਵਾਲਾ ਹੈ ਤੇ ਜਗ੍ਹਾ ਜਗ੍ਹਾ ਤੇ ਫਿਰਨ ਵਾਲੇ ਨੂੰ ਆਪਣੇ ਕੋਲ ਨਹੀਂ ਕੋਈ ਬੈਠਣ ਦਿੰਦਾ। ਜਰਾ ਕੁ ਧਿਆਨ ਮਾਰਨਾ, ਇਹੋ ਜਿਹੇ ਜੀਵਨ ਵਾਲਾ ਹੋਵੇ, ਮਾੜਾ ਬੰਦਾ ਹੋਵੇ, ਜਗ੍ਹਾ ਜਗ੍ਹਾ ਤੇ ਭਟਕਣ ਵਾਲਾ ਹੋਵੇ, ਚੰਗਾ ਆਦਮੀ ਉਹਨੂੰ ਘਰੇ ਨਹੀਂ ਲਿਆਉਂਦਾ, ਚੰਗਾ ਆਦਮੀ ਉਹਦਾ ਸੰਗ ਨਹੀਂ ਕਰਦਾ ਕਿ ਇਹ ਤਾਂ ਇਹੋ ਜਿਹੇ ਜੀਵਨ ਵਾਲਾ ਹੈ। ਫੁੱਲ ਨੇ ਵੀ ਉਹ ਕਿਹਾ, ਭਾਈ ਸਾਹਿਬ ਵੀ ਉਹ ਕਹਿੰਦੇ ਨੇ, ਭਾਈ ਸਾਹਿਬ ਕਹਿੰਦੇ ਆ, ਇੱਕ ਦਾ ਹੋਏ ਤੋਂ ਬਗੈਰ ਕਿਹਦਾ ਸਿੱਖ ਅਖਵਾਏਗਾ, ਕਿਹਨੂੰ ਗੁਰੂ ਕਹਾਏਗਾ ਕਿ ਮੇਰਾ ਗੁਰੂ ਤੇ ਮੈਂ ਇਹਦਾ ਸਿੱਖ ਹਾਂ? ਤੇਰਾ ਤਾਂ ਈਮਾਨ ਹੀ ਇੱਕ ਤੇ ਨਹੀਂ।
ਤੂੰ ਤਾਂ ਥਾਂ ਥਾਂ ਤੇ ਇੱਥੇ ਸਿਰ ਚਰਨਾਂ ਤੇ ਰੱਖਿਆ ਹੈ, ਪਤਾ ਨਹੀਂ ਝਟਕ ਨੂੰ ਕਿੱਥੇ ਰੱਖੇਂਗਾ, ਫਿਰ ਕਿੱਥੇ ਰੱਖੇਂਗਾ। ਇਹਨੂੰ ਕਹਿਣਾ ਮਹਾਰਾਜ ਮੇਰੇ ਤੇ ਕਿਰਪਾ ਕਰੋ, ਇਹੀ ਬੋਲ ਪਤਾ ਨਹੀਂ ਕਿਹਦੇ ਕੋਲ ਜਾ ਕੇ ਵਰਤੇਂਗਾ। ਕਿੰਨੇ ਕੁ ਮਾਲਕ ਬਣਾਈ ਉਸ ਵੇਸ਼ਵਾ ਦੀ ਤਰ੍ਹਾਂ। ਭਾਈ ਸਾਹਿਬ ਕਹਿੰਦੇ ਜੀਵਨ ਨੂੰ ਸੰਭਾਲ, ਇੱਕ ਪਰਮਾਤਮਾ ਨਾਲ ਜੁੜ, ਔਰ ਹਰ ਏਕ ਸਿਮਰ ਏਕ ਸਿਮਰ ਪਿਆਰੇ, ਇੱਕ ਨੂੰ ਸਿਮਰ, ਇੱਕ ਨਾਲ ਜੁੜ, ਇੱਕ ਦੇ ਮਾਰਗ ਤੇ ਤੁਰ, ਤੇ ਉਹਦੇ ਅੱਗੇ ਹਜ਼ੂਰ ਦੇ ਜੋਦੜੀ ਕਰ ਤੁਧ ਬਿਨਾ ਦੂਜਾ ਨਹੀਂ ਕੋਏ, ਤੂੰ ਕਰਤਾਰ ਕਰੈ ਸੋ ਹੋਏ, ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਉਸ ਇੱਕ ਨੂੰ ਜਪ, ਉਹਨੂੰ ਅੰਦਰ ਆਰਾਧ, ਆਪਣੇ ਹਿਰਦੇ ਦੇ ਅੰਦਰ ਵਸਾਣਾ ਕਰ, ਫੇਰ ਗੱਲ ਬਣੇਗੀ। ਭਾਈ ਗੁਰਦਾਸ ਸਾਹਿਬ ਕਿਰਪਾ ਕਰਦੇ ਨੇ, ਸੰਖੇਪ ਕਰਾਂ, ਕਹਿੰਦੇ ਬਗ ਸੇਤ ਗਾਤ ਜੀਵ ਘਾਤ ਕਰ ਖਾਤ ਕੇਤੇ। ਭਾਈ ਗੁਰਦਾਸ ਸਾਹਿਬ ਕਹਿੰਦੇ ਸਰੋਵਰਾਂ ਤੇ ਜਾਈਏ, ਤੀਰਥਾਂ ਤੇ ਜਾਈਏ, ਔਰ ਬਗਲੇ ਬੜੇ ਮਿਲਦੇ ਨੇ, ਉਹ ਬੈਠੇ ਹੋਏ ਨੇ, ਹਿਲਜੁਲ ਨਹੀਂ ਕਰਦੇ, ਕਦੇ ਦੋ ਲੱਤਾਂ ਤੇ ਕਦੇ ਇੱਕ ਲੱਤ ਤੇ, ਧਿਆਨ ਧਿਆਨ ਟਿਕਾਈ ਬੈਠੇ। ਪਰ ਜਦੋਂ ਕੋਈ ਉਹਦੀ ਮਾਰ ਵਿੱਚ ਆ ਜਾਂਦਾ ਹੈ ਨਾ, ਉਹਨੂੰ ਦਬੋਚ ਕੇ ਖਾ ਜਾਂਦਾ ਹੈ। ਪਤਾ ਨਹੀਂ ਕਿੰਨੇ ਕੁ ਜੀਵਾਂ ਦਾ, ਮੱਛੀਆਂ ਦਾ, ਡੱਡੀਆਂ ਦਾ ਉਹ ਖਾਤਮਾ ਕਰ ਦਿੰਦਾ ਹੈ, ਘਾਤ ਕਰ ਦਿੰਦਾ ਹੈ। ਭਾਈ ਸਾਹਿਬ ਕਹਿੰਦੇ ਕੋਈ ਕਹਿੰਦਾ ਵੀ ਬਗਲਾ ਬੜਾ ਐਨ ਟਿਕ ਕਰਕੇ ਬੈਠਾ ਹੋਇਆ, ਕਹਿੰਦੇ ਮੌਨ ਗਏ, ਕਿਉਂਕਿ ਉਹ ਸ਼ੋਰ ਸ਼ਰਾਬਾ ਨਹੀਂ ਕਰ ਰਿਹਾ। ਜੇ ਉਹਨੇ ਹਿੱਲ ਜੁੱਲ ਕੀਤੀ ਨਾ ਪਾਣੀ ਵਿੱਚ, ਨਾ ਉਹਦੇ ਲਾਗੇ ਕਿਸੇ ਡੱਡੀ ਨੇ ਆਉਣਾ, ਨਾ ਮੱਛੀ ਨੇ ਆਉਣਾ, ਨਾ ਦੂਰ ਭੱਜ ਜਾਣਾ। ਔਰ ਉਹ ਮੌਨ ਗਏ, ਰੌਲਾ ਗੋਲਾ ਨਹੀਂ ਕਰਦਾ, ਧਿਆਨ ਧਰੇ। ਉਹ ਧਿਆਨ ਟਿਕਾਉਂਦਾ ਹੈ ਬਈ ਕਿੱਥੇ ਇੱਕ ਮਾਰ ਵਿੱਚ ਆ ਰਹੀ ਹੈ ਮੱਛੀ ਡੱਡੀ, ਜਿਹਨੂੰ ਮੈਂ ਦਬੋਚਣਾ ਹੈ, ਜੁਗਤ ਨਾ ਪਾਈਏ। ਤੇ ਹੁਣ ਕੋਈ ਕਹੇ ਬਈ ਬਗਲੇ ਨੇ ਬੜੀ ਸਮਾਧੀ ਲਈ, ਬੜਾ ਧਿਆਨ ਟਿਕਾਇਆ, ਕਿ ਉਹ ਨਾਮ ਦੀ ਜੁਗਤੀ ਦੱਸ ਦੇਵੇਗਾ ਬਈ ਨਾਮ ਕਿਵੇਂ ਜਪਣਾ ਹੈ, ਰੱਬ ਦੇ ਚਰਨਾਂ 'ਚ ਸੁਰਤ ਕਿਵੇਂ ਟਿਕਣੀ ਆ, ਮਨ ਦੀ ਇਕਾਗਰਤਾ ਕਿਵੇਂ ਬਣਨੀ ਆ, ਉਹ ਬਗਲਾ ਨਹੀਂ ਦੱਸ ਸਕਦਾ। ਔਰ ਗੁਰੂ ਤੀਰਥ ਐਉਂ ਬਗਲੇ ਬਿਰਤੀ ਵਾਲੇ ਬੜੇ ਮਿਲ ਜਾਂਦੇ ਨੇ।